ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅਲਫ ਪੰਜਾਬੀ ਕਹਾਣੀਆਂ ਚੈਨਲ ਤੇ। ਹਾਂਜੀ ਦੋਸਤੋ, ਜੇਕਰ ਚੈਨਲ ਤੇ ਤੁਸੀਂ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਆਪਣੇ ਕੀਮਤੀ ਵਿਚਾਰ ਵੀ comment ਬਾਕਸ ਵਿੱਚ ਜ਼ਰੂਰ ਰੱਖਿਆ ਕਰੋ। ਸ਼ੁਰੂ ਕਰਦੇ ਹਾਂ ਜੀ ਅੱਜ ਦੀ ਕਹਾਣੀ। ਮੇਰਾ ਨਾਮ ਜਸਪ੍ਰੀਤ ਹੈ। ਮੇਰਾ ਜਨਮ ਗਰੀਬ ਪਰਿਵਾਰ ਵਿੱਚ ਹੋਇਆ ਸੀ। ਅਸੀਂ ਤਿੰਨ ਭੈਣਾਂ ਤੇ ਦੋ ਭਰਾ ਸੀ। ਮੈਂ ਦੋਵਾਂ ਭੈਣਾਂ ਤੋਂ ਤੇ ਇੱਕ ਭਰਾ ਤੋਂ ਛੋਟੀ ਸੀ। ਆਪਣੇ ਪਾਪਾ ਦੀ ਪਿਆਰੀ ਧੀ ਸੀ ਤੇ ਮੈਂ ਸਾਰਿਆਂ ਨਾਲੋਂ ਲੰਬੀ ਤੇ ਸੋਹਣੀ ਸੁਨੱਖੀ ਸੀ। ਸਾਰੇ ਪਿਆਰ ਨਾਲ ਮੈਨੂੰ ਜੱਸ ਜੱਸ ਕਹਿੰਦੇ ਸੀ। ਮੈਂ ਬਾਰਾਂ ਸਾਲ ਦੀ ਸੀ ਜਦੋਂ ਮੇਰੀ ਵੱਡੀ ਭੈਣ ਦਾ ਵਿਆਹ ਹੋ ਗਿਆ ਸੀ। ਉਸ ਦਾ ਸਹੁਰਾ ਬਹੁਤ ਸਮਝਦਾਰ ਇਨਸਾਨ ਸੀ ਤੇ ਉਹ ਆਪਣੇ ਇਲਾਕੇ ਦਾ ਕਹਿੰਦਾ ਕਹਾਉਂਦਾ ਆਦਮੀ ਸੀ। ਅਸੀਂ ਹਮੇਸ਼ਾ ਕਹਿਣਾ ਕਿ ਅਸੀਂ ਕੋਈ ਮੋਤੀ ਪੁੰਨ ਕੀਤੇ ਹੋਣੇ ਆ ਜੋ ਇੰਨਾ ਵਧੀਆ ਘਰ-ਬਾਰ ਮਿਲ ਗਿਆ। ਮੇਰੀ ਭੈਣ ਦੇ ਘਰ ਵਾਲੇ ਦਾ ਸੁਭਾਅ ਵੀ ਬਹੁਤ ਵਧੀਆ ਸੀ ਤੇ ਉਹ ਵੀ ਇੱਕ ਬਹੁਤ ਚੰਗਾ ਇਨਸਾਨ ਸੀ ਤੇ ਉਹ ਸਾਰੇ ਮੇਰੀ ਭੈਣ ਨੂੰ ਬਹੁਤ ਪਿਆਰ ਕਰਦੇ ਸੀ। ਵਿਆਹ ਤੋਂ ਦੋ ਸਾਲ ਬਾਅਦ ਮੇਰੀ ਭੈਣ ਦੇ ਘਰ ਕੁੜੀ ਨੇ ਜਨਮ ਲਿਆ ਤੇ ਉਹਨਾਂ ਦੇ ਪਰਿਵਾਰ ਵਾਲਿਆਂ ਨੇ ਕੁੜੀ ਦਾ ਬਹੁਤ ਚਾਅ ਕੀਤਾ ਤੇ ਇੱਦਾਂ ਹੀ ਤਿੰਨ ਸਾਲ ਬੀਤ ਗਏ। ਫਿਰ ਮੇਰੀ ਭੈਣ ਦੇ ਦੂਜੀ ਕੁੜੀ ਹੋ ਗਈ ਤੇ ਉਹਨਾਂ ਦੇ ਪਰਿਵਾਰ ਵਾਲਿਆਂ ਨੇ ਪਰਮਾਤਮਾ ਦੀ ਦੇਣ ਸਮਝ ਲਿਆ। ਫਿਰ ਥੋੜ੍ਹਾ ਟਾਈਮ ਪਿਆ ਤੇ ਜਿਵੇਂ ਸਾਰਿਆਂ ਦੇ ਮਨ ਵਿੱਚ ਮੁੰਡੇ ਦੀ ਇੱਛਾ ਹੁੰਦੀ ਹੈ ਤੇ ਮੇਰੀ ਭੈਣ ਦੇ ਮਨ ਵਿੱਚ ਵੀ ਮੁੰਡੇ ਦੀ ਇੱਛਾ ਸੀ। ਉਸਨੇ ਤੀਜਾ ਚਾਂਸ ਲਿਆ ਤੇ ਮੇਰੀ ਭੈਣ ਦੇ ਘਰ ਤੀਜਾ ਬੱਚਾ ਕੁੜੀ ਹੋਈ ਤੇ ਉਸ ਕੁੜੀ ਨੂੰ ਮੇਰੀ ਭੈਣ ਦੇ ਜੇਠ ਨੇ ਲਿਆ। ਉਸਨੇ ਕਿਹਾ, ਅੱਜ ਤੋਂ ਬਾਅਦ ਇਹ ਮੇਰੀ ਧੀ ਹੈ ਤੇ ਮੈਂ ਇਸ ਨੂੰ ਪੜ੍ਹਾ ਲਿਖਾ ਕੇ ਇਸ ਦਾ ਵਿਆਹ ਕਰਾਂਗਾ। ਸਮਾਂ ਲੰਘਦਾ ਗਿਆ ਤੇ ਮੇਰੀ ਭੈਣ ਨੇ ਦਵਾਈ ਲਈ ਤੇ ਫਿਰ ਉਸ ਨੂੰ ਬੱਚਾ ਹੋਣ ਵਾਲਾ ਹੋ ਗਿਆ ਤੇ ਚੌਥਾ ਬੱਚਾ ਵੀ ਕੁੜੀ ਹੋ ਗਈ। ਜਦੋਂ ਮੇਰੀ ਭੈਣ ਨੂੰ ਕੁੜੀ ਦਾ ਪਤਾ ਲੱਗਿਆ ਤਾਂ ਮੇਰੀ ਭੈਣ ਦਾ ਬਲੱਡ ਵੱਧ ਗਿਆ ਤੇ ਬਲੱਡ ਜ਼ਿਆਦਾ ਵਧਣ ਕਾਰਨ ਉਸ ਨੂੰ ਹਾਰਟ ਅਟੈਕ ਹੋ ਗਿਆ ਤੇ ਉਸ ਦੀ ਮੌਤ ਹੋ ਗਈ। ਮੇਰੀ ਭੈਣ ਦੀ ਮੌਤ ਤੋਂ ਬਾਅਦ ਮੇਰੀ ਭੈਣ ਦੇ ਘਰ ਵਾਲਾ ਬਹੁਤ ਟੈਨਸ਼ਨ ਵਿੱਚ ਰਹਿਣ ਲੱਗਿਆ ਤੇ ਰੋਂਦਾ ਰਹਿੰਦਾ ਸੀ। ਆਪਣੇ ਬੱਚਿਆਂ ਵੱਲ ਦੇਖ ਕੇ ਜ਼ਿਆਦਾ ਟੈਨਸ਼ਨ ਲੈਣ ਨਾਲ ਉਸ ਨੂੰ ਅਧਰੰਗ ਦਾ ਅਟੈਕ ਆਇਆ ਤੇ ਉਸ ਦਾ ਇੱਕ ਪਾਸਾ ਖੜ੍ਹ ਗਿਆ, ਜਾਣੀ ਕਿ ਸੱਜਾ ਪਾਸਾ ਖੜ੍ਹ ਗਿਆ। ਉਹ ਆਪਣੀਆਂ ਕੁੜੀਆਂ ਵੱਲ ਦੇਖ ਕੇ ਬਹੁਤ ਰੋਇਆ ਕਰੇ ਤੇ ਟੈਨਸ਼ਨ ਲਿਆ ਕਰੇ। ਫਿਰ ਮੇਰੀ ਭੈਣ ਦੇ ਸਹੁਰੇ ਨੇ ਮੇਰੀ ਮਾਸੀ ਨੂੰ, ਜਿਸ ਨੇ ਮੇਰੀ ਭੈਣ ਦਾ ਰਿਸ਼ਤਾ ਕਰਵਾਇਆ, ਉਸ ਨੂੰ ਕਿਹਾ ਕਿ ਇਹਨਾਂ ਬੱਚਿਆਂ ਦਾ ਕੋਈ ਹੱਲ ਕਰੀਏ ਤੇ ਸਾਰਿਆਂ ਨੇ ਸੋਚ ਕੇ।
ਮੇਰਾ ਰਿਸ਼ਤਾ ਮੇਰੇ ਜੀਜੇ ਨੂੰ ਕਰਨ ਲਈ ਕਿਹਾ। ਮੈਂ ਉਸ ਵਕਤ ਉੱਨੀ ਸਾਲਾਂ ਦੀ ਸੀ। ਜਦੋਂ ਮੇਰੀ ਮਾਸੀ ਨੇ ਆ ਕੇ ਮੇਰੇ ਪਾਪਾ ਨੂੰ ਕਿਹਾ ਤਾਂ ਮੇਰੇ ਪਾਪਾ ਨੇ ਸਾਫ਼ ਇਨਕਾਰ ਕਰ ਦਿੱਤਾ ਕਿ ਮੈਂ ਆਪਣੀ ਧੀ ਨੂੰ ਇੰਨੀ ਵੱਡੀ ਜ਼ਿੰਮੇਵਾਰੀ ਵਿੱਚ ਨਹੀਂ ਪਾਵਾਂਗਾ ਤੇ ਨਾ ਹੀ ਆਪਣੀ ਧੀ ਨੂੰ ਕਿਸੇ ਦੁਹਾਜੂ ਦੇ ਵਿਆਹਾਂਗਾ। ਉਹਨਾਂ ਨੇ ਕਿਹਾ, ਇੰਨੀ ਸੋਹਣੀ ਸੁਨੱਖੀ ਮੇਰੀ ਧੀ, ਮੈਂ ਇਸ ਨੂੰ ਇੰਨੇ ਚਾਵਾਂ ਤੇ ਲਾਡਾਂ ਨਾਲ ਪਾਲਿਆ, ਮੈਂ ਉਸ ਨਾਲ ਇਹ ਕਿਵੇਂ ਕਰ ਸਕਦਾ ਹਾਂ? ਮੈਂ ਆਪਣੀ ਧੀ ਚਾਰ ਧੀਆਂ ਵਾਲੇ ਦੇ ਨਹੀਂ ਤੋਰ ਸਕਦਾ ਤੇ ਨਾਲੇ ਮੁੰਡੇ ਦੀ ਉਮਰ ਵੀ ਮੇਰੀ ਧੀ ਨਾਲੋਂ ਜ਼ਿਆਦਾ ਹੈ। ਜਦੋਂ ਮੇਰੇ ਪਿਓ ਨੇ ਮੇਰਾ ਰਿਸ਼ਤਾ ਕਰਨ ਤੋਂ ਮਨ੍ਹਾ ਕਰ ਦਿੱਤਾ ਤਾਂ ਮੇਰੀ ਮਾਸੀ ਤੇ ਮਾਸੜ ਨਾਰਾਜ਼ ਹੋ ਗਏ। ਫਿਰ ਮੇਰੀ ਮਾਸੀ ਨੇ ਮੇਰੀ ਮਾਂ ਨੂੰ ਮਨਾ ਲਿਆ ਤੇ ਮੇਰੇ ਪਿਓ ਤੋਂ ਜ਼ਬਰਦਸਤੀ ਮੇਰਾ ਰਿਸ਼ਤਾ ਮੇਰੀ ਭੈਣ ਦੇ ਘਰ ਵਾਲੇ ਨਾਲ ਕਰ ਦਿੱਤਾ। ਉਸ ਵਕਤ ਮੇਰੀ ਮਾਸੀ ਨੇ ਮੇਰੀ ਭੈਣ ਦੇ ਸਹੁਰਿਆਂ ਅੱਗੇ ਇਹ ਸ਼ਰਤ ਰੱਖੀ ਕਿ ਕੱਲ੍ਹ ਨੂੰ ਜੇਕਰ ਮੁੰਡੇ ਨੂੰ ਕੁਝ ਹੋ ਜਾਂਦਾ ਹੈ ਤਾਂ ਸਾਡੀ ਕੁੜੀ ਦੀ ਹਜੇ ਕੋਈ ਉਮਰ ਨਹੀਂ ਤੇ ਉਹ ਸਾਡੀ ਕੁੜੀ ਨੂੰ ਛੋਟੇ ਮੁੰਡੇ ਦੇ ਬਿਠਾ ਦੇਣਗੇ, ਜਿਹੜਾ ਹਜੇ ਕੁਆਰਾ ਹੈ। ਮੇਰਾ ਜੀਜਾ ਉਸ ਵਕਤ ਬਹੁਤ ਬਿਮਾਰ ਰਹਿੰਦਾ ਸੀ ਤੇ ਕੁੜੀਆਂ ਦਾ ਵਿਆਹ ਸਾਂਝੇ ਘਰ ਵਿੱਚ ਕੀਤਾ ਜਾਵੇਗਾ। ਉਹਨਾਂ ਨੇ ਸਾਰੀਆਂ ਸ਼ਰਤਾਂ ਮੰਨ ਲਈਆਂ। ਇਹ ਸਭ ਦੀ ਜ਼ਿੰਮੇਵਾਰੀ ਉਸਦੇ ਸੱਸ ਸਹੁਰੇ ਨੇ ਲੈ ਲਈ। ਫਿਰ ਮੇਰਾ ਵਿਆਹ ਕਰ ਦਿੱਤਾ। ਸਾਡੇ ਦੋਹਾਂ ਦੇ ਪਰਿਵਾਰ ਹੀ ਵਿਆਹ ਵਿੱਚ ਸ਼ਾਮਲ ਹੋਏ। ਮੇਰੇ ਪਾਪਾ ਦੁਖੀ ਤੇ ਬਹੁਤ ਨਾਰਾਜ਼ ਸੀ। ਮੇਰੇ ਪਾਪਾ ਨੇ ਆਨੰਦ ਕਾਰਜਾਂ ਤੇ ਪਾਪਾ ਵਾਲੀ ਕੋਈ ਰਸਮ ਨਹੀਂ ਕੀਤੀ। ਉਹ ਇੱਕ ਪਾਸੇ ਬੈਠੇ ਰਹੇ। ਚਲੋ, ਮੇਰਾ ਵਿਆਹ ਕਰ ਦਿੱਤਾ ਗਿਆ। ਜਿਵੇਂ ਕੁੜੀਆਂ ਨੂੰ ਆਪਣੇ ਵਿਆਹ ਦਾ ਚਾਅ ਹੁੰਦਾ, ਪਰ ਮੈਨੂੰ ਕੋਈ ਚਾਅ ਨਹੀਂ ਸੀ, ਕਿਉਂਕਿ ਅੱਜ ਤੋਂ ਚਾਲੀ ਸਾਲ ਪਹਿਲਾਂ ਕੋਈ ਧੀਆਂ ਦੀ ਮਰਜ਼ੀ ਨਹੀਂ ਪੁੱਛਦਾ ਸੀ। ਮੇਰੇ ਸਹੁਰੇ ਦੀ ਸੜਕ ਦੁਰਘਟਨਾ ਵਿੱਚ ਮੌਤ ਹੋ ਗਈ। ਉਸ ਦੀ ਮੌਤ ਨੇ ਮੇਰੀ ਜ਼ਿੰਦਗੀ ਦੇ ਤਾਂ ਜਿਵੇਂ ਸਾਰੇ ਹੀ ਰਸਤੇ ਬੰਦ ਕਰ ਦਿੱਤੇ ਹੋਣ। ਫਿਰ ਮੇਰੇ ਸਹੁਰੇ ਦੀ ਮੌਤ ਤੋਂ ਬਾਅਦ ਚਾਰ ਮਹੀਨੇ ਬਾਅਦ ਮੇਰੇ ਕੋਲ ਮੁੰਡਾ ਹੋਇਆ ਤੇ ਜਦੋਂ ਮੁੰਡਾ ਹੋਇਆ ਤਾਂ ਸਾਰਿਆਂ ਨੇ ਬਹੁਤ ਖੁਸ਼ੀ ਮਨਾਈ, ਕਿਉਂਕਿ ਪਹਿਲਾਂ ਘਰ ਵਿੱਚ ਚਾਰ ਕੁੜੀਆਂ ਸੀ ਤੇ ਫਿਰ ਮੇਰੇ ਮੁੰਡਾ ਹੋਇਆ ਤੇ ਸਾਰਿਆਂ ਨੂੰ ਬਹੁਤ ਚਾਅ ਚੜ੍ਹਿਆ ਤੇ ਬਹੁਤ ਖੁਸ਼ੀ ਮਨਾਈ ਤੇ ਉਸ ਦਾ ਨਾਂ ਸੁਖਮਨ ਰੱਖਿਆ। ਪਰ ਪੰਜ ਮਹੀਨਿਆਂ ਬਾਅਦ ਜਿਵੇਂ ਮੇਰੀਆਂ ਖੁਸ਼ੀਆਂ ਨੂੰ ਨਜ਼ਰ ਹੀ ਲੱਗ ਗਈ ਹੋਵੇ, ਮੇਰੇ ਘਰ ਵਾਲੇ ਦੀ ਦੂਜੀ ਲੱਤ ਵੀ ਖੜ੍ਹ ਗਈ। ਉਸ ਦਾ ਬਹੁਤ ਇਲਾਜ ਕਰਵਾਇਆ, ਪਰ ਉਹ ਪੂਰੀ ਤਰ੍ਹਾਂ ਠੀਕ ਨਾ ਹੋ ਸਕਿਆ ਤੇ ਉਹ ਹੌਲੀ-ਹੌਲੀ ਮੰਜੇ 'ਤੇ ਪੈ ਗਿਆ।
ਤੇ ਫਿਰ ਵਿਆਹ ਤੋਂ ਤਿੰਨ ਸਾਲ ਬਾਅਦ ਉਹਨਾਂ ਦੀ ਵੀ ਮੌਤ ਹੋ ਗਈ। ਉਸ ਵਕਤ ਮੇਰੀ ਉਮਰ ਬਾਈ ਸਾਲਾਂ ਦੀ ਸੀ ਤੇ ਉਸ ਦਿਨ ਮੇਰੇ ਪਾਪਾ ਮੇਰੇ ਵਿਆਹ ਤੋਂ ਬਾਅਦ ਪਹਿਲੀ ਵਾਰ ਘਰ ਆਏ ਸੀ। ਤੇ ਫਿਰ ਭੋਗ ਤੋਂ ਬਾਅਦ ਮੇਰੇ ਪਾਪਾ ਨੇ ਮੇਰੀ ਮਾਸੀ ਨੂੰ ਕਿਹਾ, ਜਾਂ ਤਾਂ ਮੇਰੀ ਧੀ ਨੂੰ ਮੈਂ ਨਾਲ ਲੈ ਕੇ ਜਾਵਾਂਗਾ ਜਾਂ ਫਿਰ ਉਸਨੂੰ ਛੋਟੇ ਮੁੰਡੇ ਦੇ ਘਰ ਬਿਠਾਇਆ ਜਾਵੇ, ਕਿਉਂਕਿ ਮੇਰੀ ਧੀ ਦੀ ਉਮਰ ਨਹੀਂ, ਉਹ ਸਾਰੀ ਉਮਰ ਇਸ ਤਰ੍ਹਾਂ ਨਹੀਂ ਕੱਢ ਸਕਦੀ। ਫਿਰ ਮੇਰੀ ਮਾਸੀ ਨੇ ਕਿਹਾ ਕਿ ਕੋਈ ਗੱਲ ਨਹੀਂ, ਮੈਂ ਗੱਲ ਕਰਾਂਗੀ। ਫਿਰ ਭੋਗ ਤੋਂ ਕੁਝ ਦਿਨ ਬਾਅਦ ਮੇਰੀ ਮਾਸੀ ਸਾਡੇ ਘਰ ਆਈ ਤੇ ਉਸਨੇ ਮੇਰੀ ਸੱਸ ਤੇ ਮੇਰੀਆਂ ਨਨਾਣਾਂ ਨੂੰ ਸ਼ਰਤ ਅਨੁਸਾਰ ਛੋਟੇ ਮੁੰਡੇ ਦੇ ਲੜ ਲਾਉਣ ਲਈ ਕਿਹਾ। ਉਹਨਾਂ ਨੇ ਮੇਰੀ ਮਾਸੀ ਨੂੰ ਲਾਰਾ ਲਾ ਦਿੱਤਾ ਕਿ ਕੋਈ ਨਾ, ਸਾਰੇ ਬੈਠ ਕੇ ਰਾਏ ਕਰਾਂਗੇ। ਪਰ ਉਹਨਾਂ ਦੇ ਮਨ ਵਿੱਚ ਖੋਟ ਸੀ ਤੇ ਉਹ ਹੋਰ ਦਾਜ ਲੈਣਾ ਚਾਹੁੰਦੇ ਸੀ। ਉਹਨਾਂ ਨੇ ਮੇਰੇ ਤੋਂ ਚੋਰੀ ਮੇਰੇ ਦਿਓਰ ਲਈ ਕੁੜੀ ਦੇਖ ਲਈ। ਜਦੋਂ ਮੈਨੂੰ ਇਹ ਸਭ ਪਤਾ ਲੱਗਿਆ ਤਾਂ ਮੈਂ ਉਹਨਾਂ ਨੂੰ ਬਿਨਾਂ ਦੱਸੇ ਆਪਣੀ ਮਾਸੀ ਨੂੰ ਫੋਨ ਕਰਕੇ ਦੱਸਿਆ ਤਾਂ ਮੇਰੀ ਮਾਸੀ ਘਰ ਆਈ ਤਾਂ ਉਹਨਾਂ ਨੇ ਬਹਾਨਾ ਲਾ ਦਿੱਤਾ ਕਿ ਮੁੰਡਾ ਨਹੀਂ ਮੰਨਦਾ, ਇਸ ਕਰਕੇ ਅਸੀਂ ਇਸ ਨੂੰ ਉਸਦੇ ਨਹੀਂ ਬਿਠਾ ਸਕਦੇ। ਮੇਰੀ ਮਾਸੀ ਨਾਰਾਜ਼ ਹੋ ਕੇ ਚਲੀ ਗਈ ਤੇ ਉਹਨਾਂ ਨੇ ਮੇਰੇ ਦਿਓਰ ਦਾ ਵਿਆਹ ਕਰ ਦਿੱਤਾ। ਹੌਲੀ-ਹੌਲੀ ਉਹਨਾਂ ਨੇ ਮੇਰੀ ਭੈਣ ਦੀਆਂ ਕੁੜੀਆਂ ਨੂੰ ਵੀ ਆਪਣੇ ਵੱਲ ਕਰ ਲਿਆ। ਮੈਨੂੰ ਉਹਨਾਂ ਨੂੰ ਵੀ ਬੁਲਾਉਣ ਨਾ ਦਿੰਦੇ। ਇੱਦਾਂ ਹੀ ਮੈਂ ਕਦੇ ਆਪਣੇ ਪੇਕੇ ਤੇ ਕਦੇ ਆਪਣੇ ਸਹੁਰੇ ਦਿਨ ਕੱਟਦੀ ਰਹੀ। ਜਦੋਂ ਵੀ ਮੈਂ ਵਧੀਆ ਕੱਪੜੇ ਪਾ ਕੇ ਤਿਆਰ ਹੋ ਜਾਂਦੀ ਤਾਂ ਉਹ ਮੈਨੂੰ ਗਲਤ ਸਮਝਦੇ। ਜੇ ਮੈਂ ਆਪਣੇ ਜੇਠ ਜਾਂ ਦਿਓਰ ਤੋਂ ਕੋਈ ਚੀਜ਼ ਮੰਗਵਾਉਣੀ ਤਾਂ ਮੇਰੀ ਦਰਾਣੀ ਤੇ ਜਠਾਣੀ ਨੇ ਮੈਨੂੰ ਮੇਰੇ ਜੇਠ ਦਿਓਰ ਨਾਲ ਹੀ ਗਲਤ ਸਮਝ ਲੈਣਾ। ਤੇ ਮੈਂ ਡਰਦੀ ਨੇ ਇਕੱਲੀ ਆਪਣੇ ਕਮਰੇ ਵਿੱਚ ਬੈਠੀ ਰਹਿਣਾ ਕਿ ਪਤਾ ਨਹੀਂ ਜੇ ਮੈਂ ਬਾਹਰ ਬੈਠ ਗਈ ਤਾਂ ਮੈਨੂੰ ਕੀ ਕਹਿਣਗੇ। ਬਸ ਇੱਦਾਂ ਹੀ ਸਮਾਂ ਲੰਘਦਾ ਗਿਆ ਤੇ ਮੇਰਾ ਮੁੰਡਾ ਸੁਖਮਨ ਤੇਰ੍ਹਾਂ ਸਾਲਾਂ ਦਾ ਹੋ ਗਿਆ, ਪਰ ਫਿਰ ਵੀ ਮੇਰਾ ਕਿਸੇ ਨੇ ਖਹਿੜਾ ਨਹੀਂ ਛੱਡਿਆ। ਜਦੋਂ ਮੈਨੂੰ ਸਾਰਿਆਂ ਨੇ ਤੰਗ ਪਰੇਸ਼ਾਨ ਕੀਤਾ ਤਾਂ ਮੈਂ ਆਪਣੇ ਰਿਸ਼ਤੇਦਾਰ ਬੁਲਾ ਲਏ। ਰਿਸ਼ਤੇਦਾਰ ਆਏ ਤੇ ਮੈਨੂੰ ਅੱਡ ਕਰਾ ਦਿੱਤਾ। ਮੈਨੂੰ ਘਰ ਵਿੱਚ ਦੋ ਕਮਰੇ ਦੇ ਦਿੱਤੇ ਤੇ ਚਾਰ ਕਿੱਲੇ ਜ਼ਮੀਨ ਦੇ ਦੇ ਦਿੱਤੇ। ਫਿਰ ਮੇਰੇ ਚਾਚੇ ਦਾ ਮੁੰਡਾ ਮੈਨੂੰ ਇੱਕ ਗਾਂ ਦੇ ਗਿਆ। ਕੁਝ ਟਾਈਮ ਤਾਂ ਮੇਰਾ ਜੇਠ ਪੱਠੇ ਵੱਢ ਕੇ ਲਿਆ ਕੇ ਦੇ ਦਿੰਦਾ, ਕਿਉਂਕਿ ਪੱਠੇ ਮੈਨੂੰ ਨਾ ਤਾਂ ਵੱਢਣੇ ਆਉਂਦੇ ਸੀ ਤੇ ਕੁਤਰ ਤਾਂ ਮੈਂ ਲੈਂਦੀ ਸੀ, ਕਿਉਂਕਿ ਸੁਖਮਨ ਵੀ ਹਜੇ ਛੋਟਾ ਸੀ। ਪਰ ਮੇਰੀ ਜਠਾਣੀ ਨੇ ਉਸ ਨੂੰ ਇਹ ਸਭ ਕਰਨ ਤੋਂ ਵੀ ਰੋਕ ਲਿਆ ਤੇ ਫਿਰ ਮੈਂ ਆਪ ਪੱਠੇ ਵੱਢ ਕੇ ਲਿਆਉਣੇ। ਫਿਰ ਹੌਲੀ-ਹੌਲੀ ਸੁਖਮਨ ਪੱਠੇ ਵੱਢਣ ਲੱਗ ਪਿਆ।
ਤੇ ਕੁਤਰਨ ਲੱਗ ਪਿਆ। ਇੱਕ ਦਿਨ ਸੁਖਮਨ ਪੱਠੇ ਕੁਤਰ ਰਿਹਾ ਸੀ ਕਿ ਉਸਦਾ ਹੱਥ ਟੋਕੇ ਵਿੱਚ ਆ ਗਿਆ ਤੇ ਮੈਂ ਕੋਲ ਖੜ੍ਹੀ ਸੀ, ਭੱਜ ਕੇ ਟੋਕਾ ਬੰਦ ਕੀਤਾ, ਪਰ ਪਰਮਾਤਮਾ ਦਾ ਲੱਖ ਲੱਖ ਸ਼ੁਕਰ ਹੈ ਮੇਰੇ ਪੁੱਤ ਦਾ ਹੱਥ ਬਚ ਗਿਆ। ਇੱਕ ਵਾਰ ਤਾਂ ਜਿਵੇਂ ਮੇਰਾ ਤਾਂ ਸਰੀਰ ਹੀ ਸੁੰਨ ਹੋ ਗਿਆ। ਜਦੋਂ ਮੇਰੇ ਪਾਪਾ ਨੂੰ ਪਤਾ ਲੱਗਿਆ ਤਾਂ ਉਹ ਮੇਰੇ ਘਰ ਉਸ ਦਿਨ ਦੂਜੀ ਵਾਰ ਆਇਆ ਸੀ। ਜਦੋਂ ਮੇਰੇ ਪਾਪਾ ਘਰ ਆਏ ਤਾਂ ਮੈਂ ਉਹਨਾਂ ਦੇ ਗਲ ਲੱਗ ਕੇ ਬਹੁਤ ਰੋਈ। ਮੇਰੇ ਪਾਪਾ ਦੀਆਂ ਮੈਨੂੰ ਦੇਖ ਕੇ ਧਾਹਾਂ ਨਿਕਲ ਗਈਆਂ। ਮੇਰੇ ਪਾਪਾ ਨੇ ਸਾਨੂੰ ਆਪਣੇ ਨਾਲ ਜਾਣ ਲਈ ਕਿਹਾ, ਪਰ ਮੈਂ ਮਨ੍ਹਾ ਕਰ ਦਿੱਤਾ ਕਿਉਂਕਿ ਮੈਂ ਆਪਣੇ ਪੁੱਤ ਸੁਖਮਨ ਨੂੰ ਛੱਡ ਕੇ ਨਹੀਂ ਜਾਣਾ ਚਾਹੁੰਦੀ ਸੀ। ਤੇ ਜੇ ਮੈਂ ਨਾਲ ਲੈ ਕੇ ਜਾਂਦੀ ਤਾਂ ਆਪਣੇ ਪੁੱਤ ਦਾ ਭਵਿੱਖ ਨਜ਼ਰ ਆਉਂਦਾ ਸੀ। ਜੇ ਮੈਂ ਪਾਪਾ ਨਾਲ ਚਲੀ ਜਾਂਦੀ ਤਾਂ ਉਹ ਸਾਰੀ ਜ਼ਮੀਨ ਮੇਰੇ ਜੇਠ ਤੇ ਦਿਓਰ ਦੇ ਨਾਂ ਕਰ ਦਿੰਦੇ, ਇਸ ਲਈ ਮੈਂ ਨਹੀਂ ਗਈ ਤੇ ਮੇਰੇ ਪਾਪਾ ਰੋਂਦੇ ਰੋਂਦੇ ਘਰੋਂ ਚਲੇ ਗਏ। ਫੇਰ ਮੇਰੀ ਸੱਸ ਨੇ ਤੇ ਦਰਾਣੀ ਜਠਾਣੀ ਨੇ ਕੁੜੀਆਂ ਦੇ ਵਿਆਹ ਕਰਨ ਤੋਂ ਇਨਕਾਰ ਕਰ ਦਿੱਤਾ। ਫਿਰ ਮੈਂ ਹੌਲੀ ਹੌਲੀ ਵਧੀਆ ਘਰ ਦੇਖ ਕੇ ਉਹਨਾਂ ਦੇ ਵਿਆਹ ਕਰ ਦਿੱਤੇ ਤੇ ਆਪਣਾ ਵਧੀਆ ਘਰ ਬਣਾਇਆ ਤੇ ਪੁੱਤ ਨੂੰ ਵਧੀਆ ਪੜ੍ਹਾਇਆ ਤੇ ਉਸਨੇ ਮਾਸਟਰੀ ਦਾ ਕੋਰਸ ਕਰਕੇ ਪਿੰਡ ਦੇ ਹੀ ਸਕੂਲ ਵਿੱਚ ਅਧਿਆਪਕ ਲੱਗ ਗਿਆ ਤੇ ਅੱਜ ਕੁੜੀਆਂ ਵੀ ਮੇਰੇ ਘਰ ਆਉਂਦੀਆਂ ਨੇ ਤੇ ਆਪਣੇ ਭਰਾ ਨੂੰ ਬਹੁਤ ਪਿਆਰ ਕਰਦੀਆਂ ਨੇ। ਸੁਖਮਨ ਦੇ ਤਾਂ ਜਿਵੇਂ ਮੇਰੇ ਵਿੱਚ ਸਾਹ ਹੀ ਵੱਸਦੇ ਨੇ। ਉਹ ਮੈਨੂੰ ਬਹੁਤ ਪਿਆਰ ਤੇ ਸਤਿਕਾਰ ਕਰਦਾ ਹੈ ਕਿਉਂਕਿ ਉਹ ਹਮੇਸ਼ਾ ਇਹੀ ਕਹਿੰਦਾ ਹੈ ਕਿ ਮੇਰੀ ਮਾਂ ਨੇ ਆਪਣੀ ਸਾਰੀ ਉਮਰ ਮੇਰੇ ਤੋਂ ਕੁਰਬਾਨ ਕਰ ਦਿੱਤੀ ਸੀ। ਜੇ ਉਹ ਚਾਹੁੰਦੀ ਤਾਂ ਉਹ ਮੈਨੂੰ ਛੱਡ ਕੇ ਵੀ ਜਾ ਸਕਦੀ ਸੀ, ਆਪਣਾ ਦੂਜਾ ਵਿਆਹ ਕਰਵਾ ਸਕਦੀ ਸੀ। ਫਿਰ ਸੁਖਮਨ ਲਈ ਵਧੀਆ ਘਰ ਦੀ ਕੁੜੀ ਦਾ ਰਿਸ਼ਤਾ ਆਇਆ ਤੇ ਮੈਂ ਉਸ ਦਾ ਵਿਆਹ ਕਰ ਦਿੱਤਾ। ਅੱਜ ਮੇਰੇ ਨੂੰਹ ਪੁੱਤ ਮੇਰੀ ਬਹੁਤ ਸੇਵਾ ਤੇ ਇੱਜ਼ਤ ਕਰਦੇ ਹਨ। ਮੈਂ ਪਰਮਾਤਮਾ ਦਾ ਲੱਖ ਲੱਖ ਸ਼ੁਕਰਾਨਾ ਕਰਦੀ ਹਾਂ ਕਿ ਮੈਨੂੰ ਇੰਨੇ ਚੰਗੇ ਨੂੰਹ ਪੁੱਤ ਦੇਣ ਦੇ ਲਈ। ਪਰ ਮੇਰੇ ਪਾਪਾ ਨੇ ਮੇਰੀ ਮਾਸੀ ਨੂੰ ਅੱਜ ਤੱਕ ਨਹੀਂ ਬੁਲਾਇਆ ਤੇ ਨਾ ਹੀ ਮੇਰੀ ਮੰਮੀ ਨੂੰ ਉਹਨਾਂ ਨੂੰ ਮਿਲਣ ਦਿੱਤਾ, ਕਿਉਂਕਿ ਉਹ ਮੇਰੀ ਮਾੜੀ ਕਿਸਮਤ ਦਾ ਕਸੂਰਵਾਰ ਹਮੇਸ਼ਾ ਮੇਰੀ ਮਾਸੀ ਨੂੰ ਹੀ ਸਮਝਦਾ ਹੈ। ਪਰ ਸਮਝਦਾ ਵੀ ਕਿਵੇਂ ਨਾ, ਕਿਉਂਕਿ ਉਸਦੀ ਲਾਡਾਂ ਨਾਲ ਪਾਲੀ ਹੋਈ ਧੀ ਦੀ ਜ਼ਿੰਦਗੀ ਨਾਰਾਜ਼ਗੀ ਨੇ ਹੀ ਖਤਮ ਕਰਕੇ ਰੱਖ ਦਿੱਤੀ ਸੀ। ਕਦੇ ਵੀ ਆਪਣੀ ਧੀ ਦਾ ਰਿਸ਼ਤਾ ਕਿਸੇ ਦੇ ਕਹਿਣ ਤੇ ਨਾ ਕਰੋ, ਨਹੀਂ ਤਾਂ ਕੁਝ ਪਲਾਂ ਦੀ ਨਾਰਾਜ਼ਗੀ ਤੁਹਾਡੀ ਕੁੜੀ ਦੀ ਜ਼ਿੰਦਗੀ ਖਰਾਬ ਕਰਕੇ ਰੱਖ ਦੇਵੇਗੀ। ਹਾਂਜੀ ਦੋਸਤੋ, ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਪਸੰਦ ਆਈ ਹੋਵੇਗੀ। ਪੂਰੀ ਕਹਾਣੀ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।